ਮਾਤਾ ਪਿਤਾ ਬਣਨਾ ਅਜ ਵੀ ਤੁਹਾਡਾ ਸੁਪਨਾ ਹੈ ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ ਮੁਫਤ ਸਲਾਹ ਲਈ ਕਾਲ ਕਰੋ 99539239453 ਅੰਮ੍ਰਿਤਸਰ ਦੇ ਪਿੰਡ ਦਬੂਜ ਦੇ ਵਿੱਚ ਐਨ ਆਰ ਆਈ ਤੇ ਹੋਏ ਫਾਇਰਿੰਗ ਮਾਮਲੇ ਦੇ ਵਿੱਚ ਪੁਲਿਸ ਨੇ ਪੀੜਤ ਸੁਖਚੰਦ ਸਿੰਘ ਦੇ ਸਹੁਰੇ ਸਮੇਤ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਮੁਲਜ਼ਮਾਂ ਨੇ ਵਾਰਦਾਤ ਨੂੰ ਪੂਰੀ ਪਲੈਨਿੰਗ ਦੇ ਨਾਲ ਅੰਜਾਮ ਦਿੱਤਾ ਸੀ ਜਿਕਰੇ ਖਾਸਕ ਬੀਤੇ ਦਿਨ 24 ਅਗਸਤ 2024 ਨੂੰ ਅੰਮ੍ਰਿਤਸਰ ਦੇ ਪਿੰਡ ਦਬੂਰਜੀ ਵਿਚਵਾਰ ਦਾਤ ਹੋਈ ਸੀ ਜਿੱਥੇ ਦੋ ਹਮਲਾਵਰਾਂ ਨੇ ਘਰ ਵਿੱਚ ਦਾਖਲ ਹੋ ਕੇ ਪਰਿਵਾਰ ਸਾਹਮਣੇ ਐਨਆਰਆਈ ਸੁਖਚੰਦ ਸਿੰਘ ਤੇ ਫਾਇਰਿੰਗ ਕੀਤੀ ਸੀ ਇਸ ਹਮਲੇ ਦੇ ਵਿਚ ਐਨਆਰਆਈ ਗੰਭੀਰ ਜ਼ਖਮੀ ਹੋ ਗਿਆ ਉੱਥੇ ਹੀ ਹਮਲੇ ਤੋਂ ਬਾਅਦ ਪਰਿਵਾਰ ਨੇ ਐਨਆਰਆਈ ਦੀ ਪਹਿਲੀ ਪਤਨੀ ਦੇ ਪਰਿਵਾਰ ਤੇ ਸ਼ੱਕ ਜਤਾਇਆ ਸੀ ਜਿਸ ਤੋਂ ਬਾਅਦ ਜਾਂਚ ਵਿੱਚ ਡਿਊਟੀ ਪੁਲਿਸ ਨੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਹਾਂ ਸ਼ੂਟਰਾਂ ਨੂੰ ਪਨਾਹ ਦੇਣ ਵਾਲੇ ਜਗਜੀਤ ਸਿੰਘ ਉਰਫ ਜੱਗੂ ਤੇ ਚਮਕੌਰ ਸਿੰਘ ਉਰਫ ਛੋਟੂ ਵਾਸੀ ਤਰਨਤਾਰਨ ਤੇ ਹੋਟਲ ਅਤਰੀ ਵਿੱਚ ਦੋਨਾਂ ਸ਼ੂਟਰਾਂ ਨੂੰ ਬਿਨਾ ਆਈਡੀ ਪ੍ਰੂਫ ਵਾਲੇ ਕਮਰੇ ਦੇਣ ਵਾਲੇ ਹੋਟਲ ਦੇ ਮਾਲਕ ਦਿਗੰਬਰ ਅਤਰੀ ਅਤੇ ਮੈਨੇਜਰ ਅਭਿਲਾਖਸ਼ ਭਾਸਕਰ ਵਾਸੀ ਅੰਮ੍ਰਿਤਸਰ ਨੂੰ ਗ੍ਰਿਫਤਾਰ ਕੀਤਾ ਹੈ ਇਸ ਦੇ ਨਾਲ ਹੀ ਪੁਲਿਸ ਨੇ ਐਨਆਰਈ ਸੁਖਚੰਦ ਸਿੰਘ ਦੀ ਪਹਿਲੀ ਪਤਨੀ ਦੇ ਪਿਤਾ ਯਾਨੀ ਕਿ ਸਹੁਰੇ ਸਰਵੰਤ ਸਿੰਘ ਵਾਸੀ ਹੁਸ਼ਿਆਰਪੁਰ ਨੂੰ ਵੀ ਕਾਬੂ ਕੀਤਾ ਹੈ ਇਸ ਤੋਂ ਇਲਾਵਾ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਹਾਂ ਹੀ ਨੌਜਵਾਨਾਂ ਦੀ شناخت ਕਰ ਲਈ ਗਈ ਹੈ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਾਰੀ ਵਾਰਦਾਤ ਦੀ ਵਜ੍ਹਾ ਅਤੇ ਪਲੈਨਿੰਗ ਬਾਰੇ ਵੱਡੇ ਖੁਲਾਸੇ ਕੀਤੇ ਗਏ ਨੇ ਕੱਲ ਜਿਹੜਾ ਇਥੇ ਸੁਖਚੈਨ ਸਿੰਘ ਐਨ ਆਰ ਆਈ ਦੇ ਤੇ ਹਮਲਾ ਹੋਇਆ ਸੀ ਉਸ ਉਹਨਾਂ ਦੇ ਹਮਲਾਵਰ ਤੇ ਇਸ ਕੇਸ ਨੂੰ ਟ੍ਰੇਸ ਕਰਨ ਲਈ ਮਾਨਜੋਗ ਸੀਐਮ ਸਾਹਿਬ ਪੰਜਾਬ ਤੇ ਮਾਨਜੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਇਹਦੇ ਫੌਰੀ ਐਕਸ਼ਨ ਕਰਕੇ ਉਹਨਾਂ ਦੀ ਹਦਾਇਤਾਂ ਮੁਤਾਬਕ ਇਹਨੂੰ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਹਦਾਇਤ ਹੋਈ ਸੀ ਜਿਹਦੇ ਤਹਿਤ ਸ਼੍ਰੀ ਢੋਕੇ ਸਾਹਿਬ ਸਪੈਸ਼ਲ ਡੀਜੀ ਸਾਹਿਬ ਇੱਥੇ ਕੱਲ ਵਿਜ਼ਿਟ ਕੀਤੇ ਸੀ ਕਮਿਸ਼ਨਰੇਟ ਅੰਮ੍ਰਿਤਸਰ ਅਤੇ ਉਹਨਾਂ ਇੰਟਰਨਲ ਸਕਿਉਰਿਟੀ ਦੀਆਂ ਟੀਮਾਂ ਨੇ ਉਹਨਾਂ ਨੇ ਰਲ ਕੇ ਇਸ ਕੇਸ ਦੀ ਤਹਿ ਤੱਕ ਪਹੁੰਚਦੇ ਆ ਹੋયા ਪਹਿਲੇ 7 ਘੰਟਿਆਂ ਦੇ ਵਿੱਚ ਹੀ ਜਿਹੜੇ ਹਮਲਾਵਰ ਸੀ ਦੋਨੇ ਉਹਨਾਂ ਨੂੰ 25 ਕਰ ਲਿਆ ਦੋਨੇ ਹਮਲਾਵਰ ਜਿਹੜੇ ਉਹ ਸੁਖਵਿੰਦਰ ਏਰੀਅਸ ਸੁਖਾ ਸੁਖਾ ਗਰਨੇਡ ਜ਼ਿਲ੍ਹਾ ਕਪੂਰਥਲਾ ਗੁਰਕੀਰਤ ਸਿੰਘ ਏਰੀਅਸ ਗੁਰੀ ਇਹ ਜਲੰਧਰ ਬਰੇਟਾ ਪਿੰਡ ਦਾ ਹੈਗੇ ਆ ਇਹ ਦੋਨਾਂ ਬੰਦਿਆਂ ਨੇ ਇੱਥੇ ਅਟੈਕ ਕੀਤਾ ਸੀ ਇਹਨਾਂ ਦੇ ਅਟੈਕ ਕਰਨ ਦੀ ਵਜ੍ਹਾ ਉਹੀ ਜੋ ਪਰਿਵਾਰ ਨੇ ਲਿਖਾਇਆ ਸੀ ਵੀ ਉਹਨਾਂ ਦੀ ਜਿਹੜੀ ਪਹਿਲੀ ਡੌਟਰਨ ਲਾ ਜਿਹਦੀ ਡੈਥ ਹੋ ਗਈ ਸੀ ਉਹ ਪਰਿਵਾਰ ਵੀ ਯੂ ਐਸ ਏ ਚ ਰਹਿੰਦੇ ਆ ਉਹਨਾਂ ਦੇ ਉਹਨਾਂ ਨੇ ਯੂ ਐਸ ਏ ਤੋਂ ਹੀ ਇਹ ਉਸ ਇਸ ਵਿਅਕਤੀਆਂ ਨੂੰ ਅਰੇਂਜ ਕਰਕੇ ਇਹਨਾਂ ਨੂੰ ਪੇਮੈਂਟ ਕਰਕੇ ਇਹਨਾਂ ਨੂੰ ਉਹਨਾਂ ਨੂੰ ਕਿਲਿੰਗ ਕਰਨ ਦੇ ਲਈ ਉਹਨਾਂ ਨੇ ਭੇਜਿਆ ਸੀਗਾ ਉਹਦੇ ਜਿਹੜੀ ਆ ਦੋਨਾਂ ਨੇ ਫਾਇਰਿੰਗ ਕੀਤੀ ਆ ਉਹ ਦੋਨੇ ਬੰਦਿਆਂ ਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਕਰਦੇ ਹੋਏ ਅਸੀਂ ਪੰਜ ਬੰਦੇ ਰਾਉਂਡ ਅਪ ਕਰ ਲਏ ਨੇ ਜਿਨ੍ਹਾਂ ਚ ਦੋ ਬੰਦੇ ਉਹ ਨੇ ਜਿਨ੍ਹਾਂ ਤੋਂ ਇਹਨਾਂ ਨੇ ਕ੍ਰਾਈਮ ਕਰਨ ਤੋਂ ਪਹਿਲਾਂ ਸਹਾਇਤਾ ਲਈ ਸੀ ਉਹ ਬੰਦਿਆਂ ਦੇ ਨੌ ਹਨ ਜਗਜੀਤ ਏਲੀਅਸ ਜੱਗੂ ਪੁੱਤਰ ਅਮਰੀਕ ਸਿੰਘ ਸਦਰਦਰਨਦਰਨ ਇੱਕ ਚਮਕੌਰ ਸਿੰਘ ਏਲੀਅਰ ਛੋਟੂ ਇਹ ਵੀ ਸਦਰਦਰਨਦਰਨ ਦਾ ਇਹ ਕ੍ਰਾਈਮ ਕਰਨ ਤੋਂ ਪਹਿਲਾਂ ਉਥੋਂ ਇਹਨਾਂ ਬੰਦਿਆਂ ਨੇ ਇਹਦੀ ਸਹਾਇਤਾ ਕੀਤੀ ਸੀ ਤੇ ਇਸੇ ਤਰ੍ਹਾਂ ਇਹ ਕ੍ਰਾਈਮ ਕਰਨ ਤੋਂ ਪਹਿਲਾਂ ਅਤੇ ਕ੍ਰਾਈਮ ਕਰਨ ਤੋਂ ਬਾਅਦ ਇੱਕ ਅਮਸਰ ਦਾ ਹੋਟਲ ਦਿਗੰਬਰ ਅਤਰੀ ਜਿਹੜਾ ਕਿ ਹੋਟਲ ਦਾ ਮਾਲਕ ਹੈਗੇ ਆ ਈਵੇਂ ਅਭਿ ਲਖਸ਼ ਪਾਸਕਰ ਜਿਹੜਾ ਕਿ ਉਥੇ ਮੈਨੇਜਰ ਆ ਇਸ ਹੋਟਲ ਵਾਲਿਆਂ ਨੇ ਇਹਨਾਂ ਨੂੰ ਪਨਾਹ ਦਿੱਤੀ ਆ ਇਹਨਾਂ ਨੂੰ 22 ਦੇ 23 ਤਰੀਕ ਨੂੰ ਇਹਨਾਂ ਨੂੰ ਬਿਨਾ ਕਿਸੇ ਆਈਡੀ ਬਿਨਾ ਕਿਸੇ ਇਹਨਾਂ ਦੀ ਕੋਈ ਆਇਡੈਂਟੀਟੀ ਤੋਂ ਇਹਨਾਂ ਨੇ ਰੱਖਿਆ ਅਤੇ ਕ੍ਰਾਈਮ ਕਰਨ ਤੋਂ ਬਾਅਦ ਫੇਰ ਇਹ ਵਿਅਕਤੀ ਉੱਥੇ ਆਏ ਨੇ ਕ੍ਰਾਈਮ ਕਰਨ ਤੋਂ ਬਾਅਦ ਇੱਕ ਜਦੋਂ ਕ੍ਰਾਈਮ ਹੋ ਗਿਆ ਇਹਨਾਂ ਦੀ ਬਾਅਦ ਕਨਫਰਮੇਸ਼ਨ ਹੋਣ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ ਅਮਰੀਕਾ ਤੋਂ ਇੱਥੇ ਕੁਝ 트ਾਂਜੈਕਸ਼ਨਾਂ ਜਿਹੜੀਆਂ ਉਹ ਰੀਸੀਵ ਹੋਈਆਂ ਉਹ ਵੀ ਪੁਲਿਸ ਨੇ ਤੈਅ ਕਰਕੇ ਉਹਨਾਂ ਦੇ ਸਿੱਟੇ ਤੱਕ ਪਹੁੰਚ ਗਿਆ ਵੀ ਇਹ ਜਿਹੜੇ ਲਿੰਕ ਨੇ ਪੇਮੈਂਟ ਕਰਨ ਵਾਲੇ ਕ੍ਰਾਈਮ ਕਰਾਉਣ ਵਾਲੇ ਇਹ ਸੁਖਚੈਨ ਦੇ ਜਿਹੜੇ ਪਹਿਲੇ ਇਨ-ਲॉज ਨੇ ਜਿਹੜੇ ਕਿ ਅਮੈਰੀਕਾ ਅਮੈਰੀਕਾ 'ਚ ਵੱਸਦੇ ਨੇ ਇਹ ਉਹਨਾਂ ਦੇਆਂ ਡਾਇਰੈਕਸ਼ਨਾਂ ਤੇ ਉਹਨਾਂ ਦੇ ਕਹਿਣ ਮੁਤਾਬਕ ਤੇ ਉਹਨਾਂ ਤੋਂ ਇਹ ਆਰਗੇਨਾਈਜ਼ ਕ੍ਰਾਈਮ ਜਿਹੜਾ ਇਹ ਕਰਵਾਇਆ ਗਿਆ ਇਸ ਤਰ੍ਹਾਂ ਇਹ ਦੋ ਐਨਆਰਆਈ ਪਰਿਵਾਰ ਨੇ ਇੱਕ ਐਨਆਰਆਈ ਪਰਿਵਾਰ ਨੇ ਦੂਸਰੇ ਐਨਆਰਆਈ ਪਰਿਵਾਰ ਨੂੰ ਆਪਸੀ ਪਰਿਵਾਰਕ ਰੰਜਿਸ ਦੇ ਤਹਿਤ ਜਦੋਂ ਉਹ ਇੰਡੀਆ ਆਇਆ ਇਥੋਂ ਦੇ ਬੰਦੇ ਹੈਰ ਕਰਕੇ ਇਹ ਕ੍ਰਾਈਮ ਨੂੰ ਇਨਜਾਮ ਦਿੱਤਾ ਅਸੀਂ ਪੰਜ ਬੰਦੇ ਆ ਜਿਹੜੇ ਇਹਨਾਂ ਦੇ ਜਿਹੜੇ ਤੁਹਾਨੂੰ ਦੱਸਿਆ ਇਹ ਪੰਜੇ ਅਰੈਸਟ ਕਰ ਲਿਆ ਤੇ ਤਿੰਨ ਬੰਦੇ ਆ ਜਿਹੜੇ ਉਹ ਆਲਰੇਡੀ ਯੂਐਸਏ ਚ ਆ ਜਿਹੜੇ ਦੋ ਹਮਲਾਵਰ ਆ ਸਾਡੀਆਂ ਟੀਮਾਂ ਟੈਕਨੀਕਲ ਅਸਿਸਟੈਂਸ ਦੇ ਨਾਲ ਕਾਉਂਟਰ ਇੰਟੈਲੀਜੈਂਸ ਸਾਡੀਆਂ ਅਤੇ ਕਮਿਸ਼ਨਰੇਟ ਤੇ ਹੋਰ ਜਿਹੜੇ ਯੂਨਿਟਸ ਆ ਆਪਸੀ ਤਾਲਮੇਲ ਕਰਕੇ ਅਸੀਂ ਉਹਨਾਂ ਦੇ ਪਿੱਛੇ ਲੱਗੇ ਹੋਏ ਆ ਸਾਨੂੰ ਉਮੀਦ ਆ ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਫੜ ਕੇ ਸੀਖਾ ਦੇ ਅੰਦਰ ਦੇਵਾਂਗੇ ਯੂਐਸਏ ਤੋਂ ਫੰਡਿੰਗ ਹੋਈ ਹੈ ਜੀ ਹਾਂ ਜੀ ਯੂਐਸਏ ਤੋਂ ਫੰਡਿੰਗ ਹੋਈ ਕਿੱਥੇ ਫੰਡਿੰਗ ਹੋਈ ਕਿੱਥੇ ਪਰਸਪੈਕਟਿਵ ਉਹ ਟੋਟਲ ਟੋਟਲ ਡਿਟੇਲਸ ਅਸੀਂ ਵਰਕਆਊਟ ਕਰ ਰਹੇ ਹਾਂ ਸਾਨੂੰ ਕਾਫੀ ਐਂਟਰੀਆਂ ਮਿਲੀਆਂ ਨੇ ਕੁਝ ਉਹਦੀ ਡਿਟੇਲ ਕਢਾ ਰਹੇ ਹਾਂ ਜਿਹੜੀ ਇਨੀਸ਼ੀਅਲ ਐਂਟਰੀ ਕਰਾਇਮ ਕਰਨ ਤੋਂ ਬਾਅਦ ਸੀ ਉਹ 25000 ਰੁਪਏ ਦੀ ਇੱਕ ਐਂਟਰੀ ਸੀ ਸਰ ਭਲਾ ਰੈਕੀ ਕੀਤੀ ਗਈ ਸੀ ਚੈੱਕ ਦੀ ਬਿਲਕੁਲ ਕੁਝ ਗੇਮ ਵਿੱਚ ਛੇਵਾਂ ਹੀ ਜਾਂਦਾ ਉਹ ਉਹ ਸਾਰਾ ਹੈਗਾਗਾ ਉਹ ਮੈਂ ਤੁਹਾਨੂੰ ਡਿਟੇਲ ਮੈਂ ਨਾ ਸ਼ੇਅਰ ਕਰਾਂ ਤਾਂ ਚੰਗੀ ਗੱਲ ਆ ਕਿਉਂਕਿ ਸਾਡਾ ਸਾਡਾ ਜਿਹੜਾ ਆਪਰੇਸ਼ਨ ਆ ਉਸ ਵਿਅਕਤੀਆਂ ਨੂੰ ਫੜਨ ਦਾ ਉਹ ਅੰਡਰਵੇਜ ਚ ਆ ਲਿਆਗਾ ਤਾਂ ਕਿ ਉਹਦੇ ਜ ਕੋਈ ਵਿਗੜ ਨਾ ਪਵੇ ਅਲਟੀਮੇਟਲੀ ਜਿਹੜਾ ਇਹਦਾ ਮੋਟਿਵ ਹੈ ਇਹ ਕ੍ਰਾਈਮ ਕਰਨ ਵਾਲੇ ਹਨ ਕ੍ਰਾਈਮ ਕਰਾਉਣ ਵਾਲੇ ਹਨ ਇਹ ਪੂਰੇ ਟਰੇਸ ਹੋ ਗਏ ਨੇ ਇਹਦੇ ਚ ਕਿਸੇ ਨੂੰ ਕੋਈ ਡਿਫਰੈਂਟ ਤੌਰ ਤੇ ਜਿਸ ਤਰ੍ਹਾਂ ਦੀ ਹਾਈਪ ਕਰੀਏਟ ਕੀਤੀ ਜਾ ਰਹੀ ਸੀ ਵੀ ਐਨ ਆਰ ਆਈ ਤੇ ਕੋਈ ਅਟੈਕ ਹੋ ਗਿਆ ਇਹ ਦੋਨੇ ਹੀ ਪਰਿਵਾਰ ਐਨ ਆਰ ਆਈ ਨੇ ਇੱਕ ਐਨ ਆਰ ਆਈ ਪਰਿਵਾਰ ਨੇ ਦੂਸਰੇ ਐਨ ਆਰ ਆਈ ਪਰਿਵਾਰ ਨੂੰ ਆਪਸੀ ਰੰਜਿਸ਼ਵਾਜ ਹੋਣ ਕਰਕੇ ਉਹਦੇ ਅਟੈਕ ਕਰਵਾਇਆ ਮੈਡੀਕਲ ਰਿਪੋਰਟ ਕਿਹਨੇ ਦਿੱਤੀ ਸੀ ਕਿਸ ਬੰਦੇ ਨੇ ਜਿਹੜੀ ਸਾਰੀ ਸਾਜ਼ਿਸ਼ ਅਮਰੀਕਾ ਵਿੱਚ ਬੈਠੇ ਹੋਏ ਅਮਰੀਕਾ 'ਚ ਐਸਪੀ ਐਸਪੀ ਸਿੰਘ ਜਿਹੜਾ ਇਹਨਾਂ ਦਾ ਜਿਹੜੀ ਪਹਿਲੀ ਇਹਦੀ ਵਾਈਫ ਸੀ ਜਿਹਦੀ ਡੈਥ ਹੋ ਗਈ ਸੀ ਉਹ ਉਹਦਾ ਬ੍ਰਦਰ ਇਨ ਲਾ ਸੁਖਚੈਨ ਦਾ ਪੁਰਾਣਾ ਬ੍ਰਦਰ ਇਨ ਲਾ ਕਹਿ ਸਕਦੇ ਆ ਸੁਖਚੈਨ ਦਾ ਇੱਕ ਸਾਧੂ ਆ ਉਹ ਦੋ ਉਹ ਦੋਨਾਂ ਨੇ ਰਲ ਕੇ ਆਪਣੇ ਇੱਕ ਮਿੱਤਰ ਲਬਦੀ ਬਰਾਹੀ ਜਿਹੜੇ ਕਿ ਉਹਨਾਂ ਦੇ ਨਾਲ ਹੀ ਇਕੱਠੇ ਉਥੇ ਸੇਮ ਇਕੱਠੇ ਰਹਿੰਦੇ ਨੇ ਉਹਨਾਂ ਰਾਹੀਂ ਜਿਹੜੇ ਇਹਨਾਂ ਨੂੰ ਪੈਸੇ ਟਰਾਂਸਫਰ ਹੋਏ ਨੇ ਉਹਨਾਂ ਦੇ ਆਪਸੀ ਲਿੰਕ ਸਟੈਬਲਿਸ਼ ਹੋ ਗਏ ਨੇ ਪੈਸੇ ਉਹਨਾਂ ਵੱਲੋਂ ਮੁਲਜ਼ਮਾਂ ਨੂੰ ਇਹਨਾਂ ਤੱਕ ਪਹੁੰਚਣੇ ਸਟੈਬਲਿਸ਼ ਹੋ ਗਏ ਨੇ ਇਹ ਤੋਂ ਪਹਿਲਾਂ ਪੈਸੇ ਕਿੰਨੇ ਦਿੱਤੇ ਗਏ ਨੇ ਬਾਅਦ ਛੋਰ ਕਿੰਨੇ ਪੈਸੇ ਦੇਣੇ ਸੀ ਥੈਟ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਉਹ ਅਸੀਂ ਤੈਅ ਕਰਕੇ ਕੱਢ ਲਵਾਂਗੇ ਸੁਖਸੈਨ ਦੇ ਪਹਿਲੇ ਪਰਿਵਾਰ ਦੇ ਵਿੱਚੋਂ ਕਿੰਨੇ ਲੋਕ ਰੈਸਟ ਜਿਹੜੇ ਇੰਡੀਆ ਚ ਸੁਖਸੈਨ ਦੇ ਪਹਿਲੇ ਪਰਿਵਾਰ ਚੋਂ ਜਿਹੜਾ ਇਹਦਾ ਫਾਦਰ ਨਾਵਾ ਜਿਹੜੇ ਇਸ ਪਰਿਵਾਰ ਨੇ ਪੰਜ ਬੰਦੇ ਐਫਆਈਆ ਤੇ ਲਖਾਏ ਸੀ ਜਿੰਨਾ ਚ ਸੁਖਚੈਨ ਦੀ ਪਹਿਲੀ ਵਾਈਫ ਜਿਹੜੀ ਉਹਦੇ ਉਹਦੇ ਮਦਰ ਫਾਦਰ ਉਹਦੀ ਸਿਸਟਰ ਉਹਦਾ ਜੀਜਾ ਤੇ ਉਹਦਾ ਭਰਾ ਤਿੰਨ ਬੰਦੇ ਬਾਹਰ ਨੇ ਦੋ ਬੰਦੇ ਇੱਥੇ ਨੇ ਜਿਹਦੇ ਜੋ ਉਸਦੀ ਫਾਦਰ ਨੂੰ ਅਰੈਸਟ ਕਰ ਲਿਆ ਤੇ ਬਾਕੀ ਅਸੀਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰ ਇੱਥੇ ਕੋਣ ਹੋ ਜਾਗਾ ਜੀ ਇੱਥੇ ਉਹਦੀ ਉਹਦੀ ਮਦਰ ਹੈਗੀ ਆ ਉਹਦੀ ਮਦਰ ਆ ਉਹ ਅਸੀਂ ਦੇਖ ਰਹੇ ਆ ਇਨਵੈਸਟੀਗੇਸ਼ਨ ਦੌਰਾਨ ਜਿੱਦੂ ਵੀ ਇਹ ਨੌਲੇਜ ਹੋਈ ਜਿੱਦੀ ਵੀ ਇਹ ਕਨਾਈਵੈਂਸ ਦੇ ਨਾਲ ਜਿੱਦੀ ਵੀ ਕਨਸਪੀਰੇਸੀ ਦੇ ਨਾਲ ਸਾਜ਼ਿਸ਼ ਤੇ ਜਿਹੜਾ ਵੀ ਇਸ ਕ੍ਰਾਈਮ ਸ਼ਾਮਿਲ ਹੋਇਆ ਅਸੀਂ ਸਾਰਿਆਂ ਨੂੰ ਫੜ ਕੇ ਸੀਖਾ ਦੇ ਅੰਦਰ ਦੇਣ ਲਈ ਵਚਨਬੱਧ ਆ ਇਸ ਤਰ੍ਹਾਂ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਸੀ ਜਿਹੜਾ ਕਿ ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਸਾਡੀ ਸਾਰੀ ਯੂਨਿਟਸ ਦੀ ਸਪੈਸ਼ਲ ਡੀਜੀ ਇੰਟਰਨਲ ਸਿਕਿਉਰਿਟੀ ਦੀ ਮਦਦ ਦੇ ਨਾਲ ਸਾਰਿਆਂ ਨੇ ਤਾਲਮੇ ਨਾਲ ਆਫਸਰ ਨਾਲ ਇਸ ਨੂੰ 24 ਘੰਟੇ ਤੋਂ ਵੀ ਪਹਿਲਾਂ ਟ੍ਰੇਸ ਕਰ ਲਿਆ ਤੇ 7 ਘੰਟਿਆਂ ਦੇ ਵਿੱਚ ਜੋ ਵਿਅਕਤੀ ਆ ਜਿਹੜੇ ਕਿ ਇਸ ਜ਼ਿਲ੍ਹੇ ਦੇ ਵੀ ਨਹੀਂ ਸੀ ਕਿਸੇ ਹੋਰ ਜ਼ਿਲ੍ਹੇ ਦੇ ਸੀਗੇ ਉਹਨਾਂ ਦਾ ਆਲਰੇਡੀ ਕ੍ਰਿਮੀਨਲ ਰਿਕਾਰਡ ਆ ਇੱਕ ਵਿਅਕਤੀ ਦੇ ਖਿਲਾਫ 10 ਪਰਚੇ ਆ ਲੜਾਈਆਂ ਝਗੜਿਆਂ ਦੇ ਆ ਐਨਡੀਪੀਐਸ ਪਰਚੇ ਹੈਗੇ ਆ ਤੇ ਇਸੇ ਤਰ੍ਹਾਂ ਦੂਸਰਾ ਵਿਅਕਤੀ ਆ ਉਹਦੇ ਵੀ 5-6 ਪਰਚੇ ਦਰਜ ਆ ਇਹ ਵਿਅਕਤੀ ਦਾ ਜਿਹੜਾ ਜੇਲ੍ਹ ਦੇ ਵਿੱਚ ਕੋਈ ਹੋਰ ਰਿਕਾਰਡ ਆ ਜਿਹੜਾ ਉਹ ਵੀ ਅਸੀਂ ਖੋਖ ਕਰਕੇ ਇਹਨਾਂ ਨੂੰ ਤੈ ਤੱਕ ਇਹਨਾਂ ਦੇ ਪਿੱਛੇ ਲੱਗੇ ਹੋਏ ਆ ਤੇ ਜਲਦੀ ਫੜ ਲਾਂਗੇ ਥੈਂਕ ਯੂ ਮੋਟਰਸਾਈਕਲ ਵੀ ਪ੍ਰੋਵਾਈਡ ਕਰਵਾ ਗਿਆ ਜਿਹੜਾ ਹਾਂਜੀ ਮੋਟਰਸਾਈਕਲ ਆ ਉਹ ਸਾਰੀਆਂ ਚੀਜ਼ਾਂ ਆਈਡੈਂਟੀਫਾਈ ਹੋ ਗਈਆਂ ਅਸੀਂ ਸ਼ਾਰਟਲੀ ਉਮੀਦ ਆ ਜਿੰਨਾ ਛੇਤੀ ਹੋਇਆ ਅਸੀਂ ਇਹਨਾਂ ਨੂੰ ਫੜਕਿਆਂ ਦੀ ਉਮੀਦ ਆ ਜਿੰਨਾ ਛੇਤੀ ਹੋਇਆ ਅਸੀਂ ਇਹਨਾਂ ਨੂੰ ਫੜਕਿਆਂ ਦੇ ਦਿਨ ਚ ਕੰਮ ਜਾ ਬੋਲਿਆ ਹੋ ਰਿਹਾ ਕਿ ਰੋਡ ਦੇ ਉੱਪਰ ਗੱਡੀ ਲੱਗੀ ਸੀ ਇਹ ਦੋਨੋਂ ਮੋਟਰਸਾਈਕਲ ਤੇ ਹੁੰਦੇ ਨੇ ਸਪੈਸ਼ਲ ਦੇ ਘਰ ਤੇ ਬਾਹਰ ਇੱਕ ਗੱਡੀ ਦੇ ਉੱਪਰ ਵੀ ਆਉਂਦਾ ਵਜੇ ਕੋਈ ਤਾਂ ਨਾ ਮਮ ਉਹ ਉਹ ਅਸੀਂ ਤੁਹਾਨੂੰ ਸਾਰੀਆਂ ਡਿਟੇਲਸ ਵਰਕ ਆਊਟ ਕਰਕੇ ਦਿੰਦੇ ਆਂ ਥੈਂਕ ਯੂ ਜਿਹੜਾ ਹੋਟਲ ਆਇਆ ਨੇ ਕਿੱਡਾ ਫ੍ਰੀ ਕੀਤਾ ਉਹ ਜਿਹੜਾ ਰਹਿਉਦਾ ਉਹ ਵੀ ਲਾਤੀ ਉਹ ਵੀ ਕਢੂ ਲੋ ਕੀ ਕੀਤਾ ਤਕਰੀਬਨ ਹੀ ਹੋ ਰਹੀ ਹੋਟਲ ਵਾਲਿਆਂ ਨੂੰ ਅਸੀਂ ਅਸੀਂ ਵੈਸੇ ਵੀ ਉਹਨਾਂ ਦੇ ਨੇਮ ਵੀ ਕਹਿੰਦੇ ਨੇ ਵੈਸੇ ਵੀ ਆ ਵੀ ਜਿਹੜਾ ਵੀ ਕੋਈ ਬੰਦਾ ਆਉਂਦਾ ਵਿਚਾ ਕਿਸੇ ਸਰਾਂ ਚ ਆਵੇ ਗੁਰਦੁਆਰੇ ਆਵੇ ਧਾਰਮਿਕ ਥਾਂ ਤੇ ਆਵੇ ਕਿਸੇ ਮੰਦਰ ਚ ਆਵੇ ਹੋਟਲ ਚ ਆਵੇ ਉਹਦੀ ਆਈਡੀ ਉਹਦਾ ਕੰਟੈਕਟ ਨੰਬਰ ਲੈ ਕੇ ਹੀ ਉਹਨੂੰ ਉੱਥੇ ਰੱਖਣਾ ਹੁੰਦਾ ਇਹਨਾਂ ਨੇ ਉਹਦੀ ਕੋਈ ਆਈਡੀ ਨਹੀਂ ਲਈ ਉਹਨਾਂ ਤੋਂ ਕੋਈ ਉਹਦੀ ਡਿਟੇਲ ਨਹੀਂ ਲਈ ਉਸ ਵਜ੍ਹਾ ਕਰਕੇ ਇਹ 2 ਦਿਨ ਪਹਿਲਾਂ ਉਹਦੇ ਕੋਲ ਰਹੇ ਨੇ ਇੱਕ ਬੰਦਾ ਉਹਨਾਂ ਕੋਲ ਮੂੰਹ ਬੰਨ ਕੇ ਗਿਆ ਉਹ ਬੰਦੇ ਨੂੰ ਸ਼ੱਕ ਵੀ ਹੋ ਜਾਂਦਾ ਜੇ ਇਹ ਬੰਦੇ ਨੂੰ ਜਾਂ ਕਿਸੇ ਵੀ ਬੰਦੇ ਨੂੰ ਵਿਦਾਊਟ ਆਈਡੈਂਟੀਟੀ ਪ੍ਰੂਫ ਵਿਦਾਊਟ ਉਹਦਾ ਕੰਟੈਕਟ ਨੰਬਰ ਲੈ ਕੇ ਜਿਹੜਾ 3 ਦਿਨ ਰੱਖਣਾ ਕ੍ਰਾਈਮ ਕਰਨ ਤੋਂ ਬਾਅਦ ਵੀ ਇੱਥੇ ਬੰਦੇ ਗਏ ਨੇ ਇਸ ਤਰ੍ਹਾਂ ਕਰਨਾ ਇਹ ਇੱਕ ਤਰ੍ਹਾਂ ਦਾ ਕ੍ਰਾਈਮ ਦੇ ਵਿੱਚ ਇੱਕ ਸਹਾਇਕ ਦੇ ਤੌਰ ਤੇ ਉਹਨੂੰ ਪਨਾਹ ਦੇਣ ਦੇ ਤੌਰ ਤੇ ਇਹ ਮੰਨਿਆ ਗਿਆ ਸਰ ਉਹ ਤਸਵੀਰ ਕੱਟੋ ਉਹ ਅਸੀਂ ਜੋ ਜੋ ਵੀ ਲਾਫ ਇਲੈਕਸ਼ਨ ਹੋਊਗਾ ਉਹ ਵੀ ਡੂਇੰਗ ਸਰ ਇੱਕ ਦੋ ਤੱਕ ਬੰਦੇ ਫੜੇ ਜਾਂਗੇ ਜਿਹੜੇ ਨਾਮ ਜਦ ਮੀ ਸਾਡੀਆਂ ਸਾਡੀਆਂ ਪੁਲਿਸ ਟੀਮਾਂ ਵਕਫ ਵਕਫ ਤਾਮਾਂ ਤੇ ਜਿਹੜੀਆਂ 6 ਟੀਮਾਂ ਜਿਹੜੀਆਂ ਸਾਡੀਆਂ ਕਾਉਂਟਰ ਇੰਟੈਲੀਜੈਂਸ ਦੀਆਂ ਟੀਮਾਂ ਦੇ ਨਾਲ ਅਸੀਂ ਵਰਕਆਊਟ ਕਰ ਰਹੇ ਹਾਂ ਇਹ ਸਮਾਂ ਮੈਚ ਕਰਨ ਦੀ ਗੱਲ ਆ ਜਦੋਂ ਵੀ ਕਦੇ ਉਹ ਆਪਸ ਸਮਾਂ ਮੈਚ ਕਰ ਗਏ ਸਾਨੂੰ ਸਿੱਧੀ ਰੈਸਟ ਕਰ ਉਹ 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 ਜੋ ਡਾਕਟਰ ਸਾਹਿਬ ਦੇ ਵੱਲੋਂ ਸਾਨੂੰ ਰਿਪੋਰਟ ਮਿਲੀ ਸੀ ਕੱਲ ਵੀ ਹੀਜ਼ ਆਊਟ ਆਫ ਡੇਂਜਰ ਇਹ ਟੋਟਲ ਲੀਡ ਸਾਹਿਬ ਦੀ ਇਮੇਜ ਹੋਈ ਉਹ ਡੀਟੇਲ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਕੁਛ ਪਹਿਲਾਂ ਪੇਮੈਂਟ ਹੋਈ ਆ ਬਾਅਦ ਚ ਹੋਈ ਆ ਅਸੀਂ ਸਾਰੀ ਉਹ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਾਉਂਟਰ ਇੰਟੈਲੀਜੈਂਸ ਵਿੰਗ ਉਹ ਲੱਗ ਕਰ ਰਿਹਾ ਅਸੀਂ ਸਾਰੀਆਂ ਡਾਟਾ ਇਥੋਂ ਇਕੱਠਾ ਕਰ ਰਹੇ ਆ ਸਾਡੇ ਤਾਲਮੇ ਨਾਲ ਜੋ ਫਾਈਨਲ ਇਨਵੈਸਟੀਗੇਸ਼ਨ ਹੋਵੇਗੀ ਥੈਟ ਏਟਵੈਲਿਊਏਟ ਵਿਦ ਯੂ ਥੈਂਕ ਯੂ ਇਹੋ ਸਾਰੀ ਸੇਵਾ ਸਦੀ ਚੱਲੀ ਜਾ ਰਹੀ ਕਿਉਂਕਿ ਬੜਾ ਲੰਬਾ ਨੈਟਵਰਕ ਪੁਲਿਸ ਨੇ ਬੰਦ ਕੀਤਾ ਇਹਦੇ ਵਕਤ ਪੁਲਿਸ ਦੇ ਰਿਹਾ ਨੰਕਾ ਦਾ ਵੀ ਪਾਸਰ ਹੈ ਪਰ ਕਿੰਨੀ ਦੇਰ ਤੋਂ ਸਾਰਾ ਚੱਲ ਰਿਹਾ ਸੀ ਇਹ ਇਹ ਜਦੋਂ ਤੋਂ ਦਸੰਬਰ 22 ਚ ਜਿਹੜੀ ਉਹ ਤੋਂ ਬਾਅਦ ਕਿਉਂਕਿ ਇਹ ਬੰਦੇ ਬਾਹਰ ਸੀ ਇਹਨਾਂ ਦਾ ਕੇਸ ਦੇ ਵਿੱਚ ਕੋਈ ਸਟੈਬਲਿਸ਼ ਨਹੀਂ ਹੱਥ ਨਹੀਂ ਹੋਣਾ ਪਾਇਆ ਗਿਆ ਉਸ ਵਜ੍ਹਾ ਕਰਕੇ ਉਦੋਂ ਤੋਂ ਹੀ ਉਹ ਰੰਜਿਸ਼ ਰੱਖਦੇ ਸੀਗੇ ਵੀ ਇਹਨੂੰ ਵੀ ਉਸੇ ਰਸਤੇ ਭੇਜਣਾ ਪਾਵੇ ਇਹਨੂੰ ਵੀ ਮੌਤੇ ਘਾੜ ਤਾਰਨਾ ਸਾਨੂੰ ਕੁਝ ਕਾਲਡ ਡਿਟੇਲਸ ਵੀ ਮਿਲੀਆਂ ਨੇ ਜਿਹੜੀਆਂ ਕਿ ਇਹਨੂੰ ਕਰੀਬ 8-9 ਮਹੀਨੇ ਪਹਿਲਾਂ ਜਿਹੜੀ ਇਹਨੂੰ ਥ੍ਰੈਟ ਕੀਤੀ ਗਈ ਸੀ ਵੀ ਜਦੋਂ ਵੀ ਤੂੰ ਇੰਡੀਆ ਜਾਵੇਂਗਾ ਜਾਂ ਇਦਾਂ ਕਰਾਂਗਾ ਪਰ ਇਹਨੇ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਇਹਨੇ ਕੋਈ ਪ੍ਰਕਾਸ਼ਨ ਨਹੀਂ ਲਿਆ ਹੁਣ ਜਦੋਂ ਉਹਨਾਂ ਨੂੰ ਬਾਹਰ ਬੈਠੇ ਆ ਬੰਦੇ ਇੱਕੋ ਹੀ ਥਾਂ ਤੇ ਉੱਥੇ ਰਹਿੰਦੇ ਨੇ ਮਿਲਵਾਕੀ ਰਹਿੰਦੇ ਨੇ ਇੱਕੋ ਹੀ ਥਾਂ ਤੇ ਦੋਨੇ ਪਰਿਵਾਰ ਰਹਿੰਦੇ ਨੇ ਜਦੋਂ ਉਹਨਾਂ ਨੂੰ ਇਹਦੀ ਇਨਫੋਰਮੇਸ਼ਨ ਸੀ ਬਾਹਰ ਜਾਊਗਾ ਉਹਨਾਂ ਨੇ ਆਪਣੇ ਜਿੱਥੇ ਉਹਨਾਂ ਦੇ ਸਹੁਰੇ ਸੀਗੇ ਬੈਂਸਪਿੰਡ ਹੈਗਾ ਜਿਹੜਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਆ ਉਸ ਦੇ ਨੇੜੇ ਦੇ ਇਲਾਕੇ ਭੋਗਪੁਰ ਤੇ ਸੁਭਾਨਪੁਰ ਉਸ ਦੇ ਨੇੜੇ ਦੇ ਇਲਾਕੇ ਦੇ ਉੱਤੇ ਦੋ ਕ੍ਰਿਮੀਨਲਾਂ ਨਾਲ ਕੰਟੈਕਟ ਕਰਕੇ ਉਹਨਾਂ ਨੇ ਇਸ ਵਾਰ ਦਾਤ ਨੂੰ ਇਨਜਾਮ ਦਵਾਇਆ